ਪੰਜਾਬ ਸਰਕਾਰ ਵੱਲੋਂ ਪੰਚਾਂ, ਸਰਪੰਚਾਂ ਅਤੇ ਨੰਬਰਦਾਰਾਂ ਲਈ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ। ਪੰਜਾਬ 'ਚ ਇੱਕ ਜਨਵਰੀ ਤੋਂ ਆਨਲਾਈਨ ਹੋਣਗੀਆਂ ਵੈਰੀਫਿਕੇਸ਼ਨ ਨਾਲ ਸੰਬੰਧਿਤ ਸਾਰੀਆਂ ਸੇਵਾਵਾਂ, ਕੈਬਨਿਟ ਮੰਤਰੀ ਅਮਨ ਅਰੋੜਾ ਨੇ ਕਿਹਾ। ਪੰਜਾਬ ਵਿੱਚ ਹੁਣ ਲੋਕਾਂ ਨੂੰ ਦਫ਼ਤਰਾਂ ਦੇ ਚੱਕਰ ਨਹੀਂ ਲਗਾਉਣੇ ਪੈਣਗੇ। ਇੱਕ ਜਨਵਰੀ ਤੋਂ ਵੈਰੀਫਿਕੇਸ਼ਨ ਨਾਲ ਸੰਬੰਧਿਤ ਸਾਰੀਆਂ ਸੇਵਾਵਾਂ ਆਨਲਾਈਨ ਉਪਲਬਧ ਹੋਣਗੀਆਂ। ਆਫਲਾਈਨ ਸੇਵਾਵਾਂ ਸਰਕਾਰ ਵੱਲੋਂ ਬੰਦ ਕੀਤੀਆਂ ਜਾ ਚੁੱਕੀਆਂ ਹਨ। ਇਸ ਸੰਬੰਧੀ ਪੰਜਾਬ ਸਰਕਾਰ ਨੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ। ਇਹ ਜਾਣਕਾਰੀ ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਚੰਡੀਗੜ੍ਹ ਦੇ ਸੈਕਟਰ ਛੱਬੀ ਵਿੱਚ ਇੱਕ ਪ੍ਰੋਗਰਾਮ ਨੂੰ ਸੰਬੋਧਨ ਕਰਦਿਆਂ ਦਿੱਤੀ। ਇਸ ਦੌਰਾਨ ਉਹਨਾਂ ਨੇ ਛੇ ਤਰ੍ਹਾਂ ਦੀਆਂ ਆਨਲਾਈਨ ਸੇਵਾਵਾਂ ਦੀ ਵੈਰੀਫਿਕੇਸ਼ਨ ਨਾਲ ਸੰਬੰਧਿਤ ਪ੍ਰੋਜੈਕਟ ਲਾਂਚ ਕੀਤਾ। ਉਹਨਾਂ ਦਾਅਵਾ ਕੀਤਾ ਕਿ ਇਸ ਨਾਲ ਲੋਕਾਂ ਨੂੰ ਸਰਕਾਰੀ ਦਫ਼ਤਰਾਂ ਦੀ ਖੱਜਲ ਖੁਆਰੀ ਤੋਂ ਮੁਕਤੀ ਮਿਲ ਜਾਵੇਗੀ। ਇਸ ਤੋਂ ਇਲਾਵਾ ਉਹਨਾਂ ਦੇ ਸਮੇਂ ਅਤੇ ਪੈਸੇ ਦੀ ਵੀ ਬਚਤ ਹੋਵੇਗੀ। ਕੰਮ ਵਿੱਚ ਪਾਰਦਰਸ਼ਤਾ ਪਾਰਦਰਸ਼ਤਾ ਆਵੇਗੀ। ਪੰਜਾਬ ਇਸ ਤਰ੍ਹਾਂ ਕੰਮ ਕਰਨ ਵਾਲਾ ਦੇਸ਼ ਦਾ ਪਹਿਲਾ ਸੂਬਾ ਬਣ ਗਿਆ ਹੈ। ਕੈਬਨਿਟ ਮੰਤਰੀ ਅਮਨ ਅਰੋੜਾ ਨੇ ਅੱਗੇ ਦੱਸਿਆ ਕਿ ਸਰਕਾਰ ਜਲਦ ਹੀ ਕਈ ਵਿਭਾਗਾਂ ਵੱਲੋਂ ਮੁਹੱਈਆ ਕਰਵਾਈ ਕਰਵਾਈਆਂ ਜਾਣ ਵਾਲੀਆਂ ਪਚਾਨਵੇਂ ਸੇਵਾਵਾਂ ਨੂੰ ਆਨਲਾਈਨ ਕਰਨ ਜਾ ਰਹੀ ਹੈ, ਜੋ ਕਿ ਲੰਮੇ ਸਮੇਂ ਤੋਂ ਆਫਲਾਈਨ ਚੱਲ ਰਹੀਆਂ ਹਨ। ਇਸ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਹਨ। ਉਹਨਾਂ ਨੇ ਦੱਸਿਆ ਕਿ ਇਸ ਦੌਰਾਨ ਮਾਲ ਵਿਭਾਗ, ਨਗਰ ਨਿਗਮ, ਨਗਰ ਕੌਂਸਲ, ਬਿਜਲੀ ਵਿਭਾਗ ਦੀਆਂ ਸੇਵਾਵਾਂ ਆਨਲਾਈਨ ਕੀਤੀਆਂ ਜਾਣਗੀਆਂ, ਜਿਸ ਦੀਆਂ ਤਿਆਰੀਆਂ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਹਨ। ਪੰਜਾਬ ਵਿੱਚ ਚੱਲ ਰਹੇ ਪੰਜ ਸੌ ਤੋਂ ਵੱਧ ਸੇਵਾ ਕੇਂਦਰਾਂ ਵਿੱਚ ਕੰਮ ਕਰਵਾਉਣ ਲਈ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ, ਇਸ ਦੇ ਲਈ ਸਰਕਾਰ WhatsApp chat bot ਸੇਵਾ ਸ਼ੁਰੂ ਕਰਨ ਜਾ ਰਹੀ ਹੈ। ਇਸ ਵਿੱਚ ਲੋਕਾਂ ਨੂੰ ਆਪਣੇ ਮੋਬਾਈਲ 'ਤੇ WhatsApp ਰਾਹੀਂ ਆਪਣਾ ਕੰਮ ਦੱਸ ਕੇ ਅਪੁਆਇੰਟਮੈਂਟ ਬੁੱਕ ਕਰਨੀ ਹੋਵੇਗੀ। ਇਸ ਤੋਂ ਬਾਅਦ ਉਹਨਾਂ ਨੂੰ ਸਮਾਂ ਮਿਲੇਗਾ, ਜਿਸ ਨਾਲ ਲੋਕਾਂ ਨੂੰ ਕਾਫੀ ਫਾਇਦਾ ਹੋਵੇਗਾ। ਇਸ ਦੌਰਾਨ ਸਾਰਾ ਕੰਮ ਪੰਜਾਬੀ ਭਾਸ਼ਾ ਵਿੱਚ ਕੀਤਾ ਜਾਵੇਗਾ। ਆਨਲਾਈਨ ਟੋਕਨ ਵੀ ਜਾਰੀ ਕੀਤਾ ਜਾਵੇਗਾ। ਇਸ ਪ੍ਰਣਾਲੀ ਤਹਿਤ ਸਾਰੇ ਪਟਵਾਰੀ, ਪੰਚ, sarpanch, ਕੌਂਸਲਰ ਅਤੇ ਨੰਬਰਦਾਰਾਂ ਨੂੰ ਜੋੜਿਆ ਗਿਆ ਹੈ।
ਸਟੇਜ ਉੱਤੇ ਵਿਰਾਜਮਾਨ ਸਾਡੇ ਡਿਪਾਰਟਮੈਂਟ ਦੇ ਪ੍ਰਿੰਸੀਪਲ ਸੈਕਟਰੀ ਸਰ ਸਰਬਜੀਤ ਸਿੰਘ ਜੀ, ਡਾਇਰੈਕਟਰ ਗਿਰੀਸ਼ ਦਿਆਲਨ ਜੀ, ਵਿਨੇਸ਼ ਜੀ, ਸਾਰੇ ਦੇ ਸਾਰੇ ਸਾਡੇ ਆਫੀਸਰ ਸਾਹਿਬਾਨ ਔਰ ਅੱਜ ਇੱਥੇ ਉਚੇਚੇ ਤੌਰ ਤੇ ਆਪਣੇ ਰੁਝੇਵੇਂ ਛੱਡ ਕੇ ਪਹੁੰਚੇ ਮੇਰੇ ਸਾਰੇ ਹੀ ਸਤਿਕਾਰਯੋਗ ਸਾਥੀਓ, ਪੂਰੇ ਪੰਜਾਬ ਦੇ ਵਿੱਚ ਦੇ ਕੋਨੇ-ਕੋਨੇ ਦੇ ਵਿੱਚੋਂ ਪਹੁੰਚੇ sarpanch ਸਾਹਿਬਾਨ, ਐਮਸੀ ਸਾਹਿਬਾਨ, ਨੰਬਰਦਾਰ, ਪਟਵਾਰੀ, ਸਾਰੇ ਸਤਿਕਾਰਯੋਗ ਸਾਥੀ, ਸਾਰੀ ਸਾਰੀ ਮੀਡੀਆ ਚੰਡੀਗੜ੍ਹ ਦੀ ਔਰ ਸਾਰੀ ਟੈਕਨੀਕਲ ਟੀਮ ਸਾਡੇ ਡਿਪਾਰਟਮੈਂਟ ਦੀ ਔਰ ਵੀਸੀ ਦੇ ਉੱਪਰ ਜੁੜੇ ਡਿਪਟੀ ਕਮਿਸ਼ਨਰ, ਸਾਰੇ ਸਤਿਕਾਰਯੋਗ ਸਾਥੀਓ, ਫਤਿਹ ਕਰੋ ਪ੍ਰਵਾਨ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਨੂੰ ਦੀ ਫਤਿਹ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਉਚੇਚੇ ਤੌਰ ਤੇ ਇਸ ਸਮਾਗਮ ਦੇ ਵਿੱਚ ਪਹੁੰਚੇ ਹੋ, ਜਦ ਆਪਾਂ ਸਾਰੇ ਟੈਕਨੋਲੋਜੀ ਦਾ ਬੈਸਟ ਯੂਜ਼ ਕਿਵੇਂ ਕੀਤਾ ਜਾਵੇ ਉਹਦੇ ਬਾਰੇ ਆਪਾਂ ਇੱਕ ਨਵਾਂ ਉਪਰਾਲਾ ਜਿਹੜਾ ਅੱਜ ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਉਹ ਲੈਣ ਜਾ ਰਹੀ ਹੈ। ਸਾਥੀਓ, ਬ੍ਰੌਡਲੀ ਮੋਟਾ-ਮੋਟਾ ਤੁਹਾਨੂੰ ਸਾਰਾ ਜਿਹੜਾ ਪ੍ਰੈਜੈਂਟੇਸ਼ਨ ਦੇ ਵਿੱਚ ਦੱਸ ਹੀ ਦਿੱਤਾ ਗਿਆ ਹੈ ਆਫੀਸਰ ਸਾਹਿਬਾਨ ਵੱਲੋਂ ਕਿ ਕਿਸ ਤਰੀਕੇ ਦੇ ਜੋ ਸਰਵਿਸਿਜ਼ ਨੇ ਉਹ ਆਪਾਂ ਅੱਜ ਲਾਂਚ ਕਰਨ ਜਾ ਰਹੇ ਹਾਂ। ਮੈਂ ਮੇਰੇ ਲਈ ਇਹ ਨਿੱਜੀ ਤੌਰ ਤੇ ਬਹੁਤ ਮਾਣ ਵਾਲੀ ਗੱਲ ਹੈ, ਮੇਰੇ ਲਈ ਖੁਸ਼ੀ ਦੀ ਗੱਲ ਹੈ ਕਿ ਇੱਕ ਇਹੋ ਜਿਹਾ ਉਪਰਾਲਾ ਜਿਹੜਾ ਕਿ ਪੂਰੇ ਮੁਲਕ ਦੇ ਵਿੱਚ ਪਹਿਲੀ ਵਾਰੀ ਹੋਣ ਜਾ ਰਿਹਾ ਹੈ ਪੰਜਾਬ ਦੇ ਵਿੱਚ, ਉਹਦਾ ਹਿੱਸਾ ਬਣਨ ਦਾ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਤੇ ਸਾਰੇ ਸਾਡੇ ਡਿਪਾਰਟਮੈਂਟ ਦੀ ਦੇ ਆਫੀਸਰ ਔਰ ਸਾਰੇ ਜਿੰਨੇ ਟੈਕਨੀਕਲ ਟੀਮ ਦੇ ਸਾਥੀ ਨੇ ਉਹਨਾਂ ਦਾ ਹਿੱਸਾ ਬਣ ਕੇ ਮੈਨੂੰ ਇਸ ਪਹਿਲ ਕਦਮੀ ਦੇ ਵਿੱਚ ਸ਼ਰੀਕ ਹੋਣ ਦਾ ਮੌਕਾ ਮਿਲ ਰਿਹਾ ਹੈ। ਮੇਰੇ ਬਹੁਤ ਸਾਰੇ ਸਾਥੀ ਸਾਡੇ ਸੁਨਾਮ ਤੋਂ, ਮੇਰੇ ਆਪਣੇ ਹਲਕੇ ਤੋਂ ਵੀ ਪਹੁੰਚੇ ਨੇ। ਇਹਨਾਂ ਨੂੰ ਅੰਦਾਜ਼ਾ ਹੈ ਕਿ ਮੈਂ ਕਿੰਨਾ ਕੁ ਪੈਸ਼ਨੇਟ ਹਾਂ, ਕਿੰਨਾ ਕੁ ਜੁੜਿਆ ਹੋਇਆ ਕਿ ਲੋਕਾਂ ਨੂੰ ਸਰਵਿਸ ਹੈ ਜਿਹੜੀ ਉਹ ਘਰ ਬੈਠਿਆਂ ਮਿਲਣੀ ਚਾਹੀਦੀ ਹੈ। ਇਹਦੇ ਉਪਰਾਲਾ ਇੱਕ ਜਦੋਂ ਪਿਛਲੀ ਟਰਮ ਦੇ ਵਿੱਚ ਆਪੋਜੀਸ਼ਨ ਦੇ ਵਿੱਚ ਸੀਗੇ, ਮੈਂ ਕੋਸ਼ਿਸ਼ ਕੀਤੀ ਸੀਗੀ ਕਿ ਇੱਕ ਸੇਵਾ ਕੇਂਦਰ ਜਿਹੜਾ ਚਾਹੇ ਆਫਲਾਈਨ ਚੱਲਦਾ ਹੈ ਉਹ ਆਪਣੇ ਦਫ਼ਤਰ ਦੇ ਵਿੱਚ ਸ਼ੁਰੂ ਕੀਤਾ ਹੋਇਆ ਪਿਛਲੇ ਤਕਰੀਬਨ ਸੱਤ ਸਾਲ ਤੋਂ। ਪਰ ਮੈਂ ਇਹ ਮੰਨ ਕੇ ਚੱਲਦਾ ਕਿ ਸਰਕਾਰ ਦੀ ਕਾਮਯਾਬੀ ਔਰ ਪੋਲੀਟੀਕਲ ਲੀਡਰਸ਼ਿਪ ਦੀ ਔਰ ਪੂਰੀ ਦੀ ਪੂਰੀ ਬਿਊਰੋਕ੍ਰੇਸੀ ਦੀ ਲੀਡਰਸ਼ਿਪ, ਮਤਲਬ ਕਿ ਜਿਹੜਾ ਮੈਂਬਰ panchyat ਵੀ ਬਣ ਗਿਆ ਉਹ ਵੀ ਲੀਡਰ ਹੈ, ਉਹਦੇ ਤੋਂ ਲੈ ਕੇ ਮੁੱਖ ਮੰਤਰੀ ਤੱਕ। ਸਭ ਤੋਂ ਵੱਡੀ ਕਾਮਯਾਬੀ ਇਹ ਹੁੰਦੀ ਹੈ ਕਿ ਲੋਕਾਂ ਨੂੰ ਕਿਵੇਂ ਸੁਖਾਲਿਆਂ ਘਰ ਬੈਠ ਕੇ ਉਹਨਾਂ ਦੇ ਦੀਆਂ ਮੁਸ਼ਕਲਾਂ, ਮਸਲੇ ਉਹ ਹੱਲ ਹੋ ਸਕਣ, ਉਹਨਾਂ ਦੇ ਕੰਮ ਨੇ ਜਿਹੜੇ ਉਹ ਘਰ ਬੈਠਿਆਂ ਉਹ ਹੋ ਸਕਣ। ਆਹੀ ਗੁੱਡ ਗਵਰਨੈਂਸ ਦਾ ਅਸਲ ਮੂਲ ਮੰਤਰ ਹੈ ਜਿਹੜਾ ਉਹ ਇਹੀ ਹੈ। ਕੰਮ ਲੋਕਾਂ ਨੇ ਕਰਾਉਣੇ ਨੇ, ਸਰਕਾਰ ਨੇ, ਸਰਕਾਰੀ ਅਧਿਕਾਰੀਆਂ ਨੇ ਤੇ ਲੀਡਰਾਂ ਨੇ ਕਰਨੇ ਨੇ। ਉਹ ਜੇ ਸੌਖੇ ਤਰੀਕੇ ਹੋ ਜਾਣਗੇ, ਘਰ ਬੈਠਿਆਂ ਲੋਕਾਂ ਦੇ ਕੰਮ ਹੋ ਜਾਣਗੇ, ਬਿਨਾਂ ਪੈਸਿਆਂ ਤੋਂ ਔਰ ਬਿਨਾਂ ਸਿਫਾਰਸ਼ਾਂ ਤੋਂ ਹੋ ਜਾਣਗੇ, ਬਿਨਾਂ ਖੱਜਲ ਖੁਆਰੀ ਦੇ ਹੋ ਜਾਣਗੇ, ਤੇ ਉਹ ਸਰਕਾਰ, ਉਹ ਬਿਊਰੋਕ੍ਰੇਸੀ, ਉਹ ਲੀਡਰ ਚੰਗੇ ਨੇ। ਤੇ ਜੇ ਉਸੇ ਕੰਮ ਵਾਸਤੇ ਧੱਕੇ ਖਾਣੇ ਪੈ ਜਾਣ, ਸਰਕਾਰੀ ਦਫ਼ਤਰਾਂ ਦੇ ਵਿੱਚ ਖੱਜਲ ਖੁਆਰੀ ਹੋ ਜੇ, ਕਿਸੇ ਦੀ ਸਿਫਾਰਸ਼ ਲਵਾਉਣੀ ਪੈ ਜੇ ਜਾਂ ਪੈਸੇ ਦੇਣੇ ਪੈ ਜਾਣ, ਤੇ ਮੈਂ ਸਮਝਦਾ ਕਿ ਉਹ ਸਰਕਾਰ ਵੀ ਤੇ ਉਹ ਸਿਸਟਮ ਵੀ, ਉਹ ਬਿਊਰੋਕ੍ਰੇਸੀ ਵੀ, ਉਹ ਪੂਰੇ ਦਾ ਪੂਰਾ ਜੋ ਸਰਕਾਰੀ ਤੰਤਰ ਹੈ ਉਹ ਫੇਲ ਹੈ। ਜੇ ਜੇ ਜੋ ਬੁਨਿਆਦੀ ਸਹੂਲਤਾਂ ਵਾਸਤੇ, ਬੁਨਿਆਦੀ ਸਰਵਿਸਿਜ਼ ਜਿਹੜੀਆਂ ਸਰਕਾਰ ਨੇ ਦੇਣੀਆਂ ਹੁੰਦੀਆਂ ਨੇ, ਜੇ ਉਹਨਾਂ ਵਾਸਤੇ ਸਿਫਾਰਸ਼ਾਂ ਜਾਂ ਪੈਸੇ ਜਾਂ ਖੱਜਲ ਖੁਆਰੀ ਹੋ ਜੇ, ਤੇ ਮੈਂ ਸਮਝਦਾ ਕਿ ਉਹ ਉਹ ਸਿਸਟਮ ਹੈ ਜਿਹੜਾ ਉਹ ਫੇਲ ਹੈ। ਹਮੇਸ਼ਾ ਮਿਨੀਮਮ ਗਵਰਨਮੈਂਟ ਮੈਕਸਿਮਮ ਗਵਰਨੈਂਸ, ਯਾਨੀ ਕਿ ਸਰਕਾਰ ਘੱਟੋ ਘੱਟ ਪਰ ਸਰਕਾਰੀ ਕੰਮ, ਸਰਕਾਰੀ ਸਹੂਲਤ ਲੋਕਾਂ ਨੂੰ ਉਹ ਵੱਧੋ ਵੱਧ। ਜੇ ਇਸ ਪ੍ਰਿੰਸੀਪਲ ਦੇ ਉੱਤੇ ਜਿਹੜੀ ਵੀ ਸਰਕਾਰ ਚੱਲੂਗੀ, ਜਿਹੜੀ ਵੀ ਪੋਲੀਟੀਕਲ ਲੀਡਰਸ਼ਿਪ ਚੱਲੂਗੀ, ਜਿਹੜਾ ਵੀ ਮਹਿਕਮਾ ਚੱਲੂਗਾ, ਉਹ ਕਾਮਯਾਬ ਹੈ। ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਉਹਨਾਂ ਦੇ ਲਈ ਰਿਸਪੈਕਟ ਹੀ ਬਣਦੀ, ਔਰ ਇਹੀ ਡਿਊਟੀ ਹੈ ਜਿਹੜੀ ਉਹ ਬਣਦੀ ਹੈ ਸਰਕਾਰਾਂ ਦੀ। ਸੋ ਮੈਂ ਜਿਸ ਦਿਨ ਦਾ, ਕਿਉਂਕਿ ਮੈਂ ਤੁਹਾਨੂੰ ਦੱਸਿਆ ਕਿ ਸੇਵਾ ਕੇਂਦਰ ਦੇ ਵਿੱਚ ਮੇਰੇ ਸੁਨਾਮ ਵਾਲੇ ਸਾਥੀ ਜਾਣਦੇ ਨੇ ਸੇਵਾ ਕੇਂਦਰ ਦੇ ਵਿੱਚੋਂ ਕਿਵੇਂ ਸਰਵਿਸਿਜ਼ ਦੇਣੀਆਂ ਨੇ, ਇਹਦਾ ਇਹਦੇ ਲਈ ਪੈਸ਼ਨੇਟ ਮੈਂ ਬਹੁਤ ਲੰਬੇ ਸਮੇਂ ਤੋਂ ਸੀਗਾ, ਤੇ ਹੁਣ ਪਿਛਲੇ ਢਾਈ ਸਾਲਾਂ ਤੋਂ ਜਦੋਂ ਦੀ ਸਰਕਾਰ ਬਣੀ ਹੈ, ਮੈਨੂੰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ। ਤਕਰੀਬਨ ਡੇਢ ਸਾਲ ਤੋਂ ਇਸ ਡਿਪਾਰਟਮੈਂਟ ਦੇ ਵਿੱਚ ਜ਼ਿੰਮੇ ਜ਼ਿੰਮੇਵਾਰੀ ਨਿਭਾ ਰਹੇ ਹਾਂ। ਕੋਸ਼ਿਸ਼ ਕਰ ਰਿਹਾ ਡਿਪਾਰਟਮੈਂਟ, ਸਾਡੇ ਸਾਰੇ ਸਾਰੇ ਆਫੀਸਰ, ਸਾਰੀ ਸਾਡੀ ਟੈਕਨੀਕਲ ਨਾਨ ਟੈਕਨੀਕਲ ਟੀਮ ਬੜੀ ਕੰਪੀਟੈਂਟ ਹੈ, ਬੜੀ ਐਨਰਜੈਟਿਕ ਹੈ, ਤੇ ਨਵੇਂ ਨਵੇਂ ਉਪਰਾਲੇ ਨੇ ਜਿਹੜੇ ਉਹ ਕੀਤੇ ਜਾ ਰਹੇ ਨੇ। ਅੱਜ ਦਾ ਇਹ ਜੋ ਇਨੀਸ਼ੀਏਟਿਵ ਹੈ, ਅੱਜ ਦਾ ਇਹ ਜੋ ਉਪਰਾਲਾ, ਉਹ ਵੀ ਇਹੀ ਹੈ, ਕਿਉਂਕਿ ਜਿੰਨੀਆਂ ਆਮ ਲੋਕਾਂ ਦੀਆਂ, ਵੱਡੇ ਬੰਦੇ ਨੇ ਜਿਹੜੇ, ਉਹ ਤਾਂ ਕਿਸੇ ਨਾ ਕਿਸੇ ਤਰੀਕੇ ਆਪਦੇ ਸਿਫਾਰਸ਼ਾਂ ਨਾਲ, ਪਹੁੰਚ ਨਾਲ ਉਹਨਾਂ ਦੇ ਕੰਮ ਤਾਂ ਹੋ ਜਾਂਦੇ ਨੇ, ਪਰ ਆਮ ਇੱਕ ਜਿਹੜਾ ਛੋਟਾ ਵਿਅਕਤੀ ਹੈ, ਗਰੀਬ ਵਿਅਕਤੀ ਹੈ, ਲੋੜਵੰਦ ਵਿਅਕਤੀ ਹੈ, ਜਿਹਦੇ ਕੋਲ ਆਪਦੇ ਪਿੰਡੋਂ ਉੱਠ ਕੇ ਸੇਵਾ ਕੇਂਦਰ ਤੱਕ ਜਾਂ ਤਹਿਸੀਲ ਤੱਕ ਆਉਣ ਜੋਗੇ ਵੀ ਪੈਸੇ ਵਾਸਤੇ ਅਗਲੇ ਨੂੰ ਸੋਚਣਾ ਪੈਂਦਾ ਹੈ, ਉਹਦੇ ਜੇ ਦੋ ਚੱਕਰ ਲੱਗ ਗਏ ਤੇ ਉਹਦੇ ਲਈ ਬੜੀ ਮੁਸ਼ਕਿਲ ਹੈ। ਇਹਨਾਂ ਚੀਜ਼ਾਂ ਨੂੰ ਹੀ ਸੁਖਾਲਾ ਕਰਨ ਦੇ ਲਈ ਅਸੀਂ ਪਿਛਲੇ ਸਮੇਂ ਦੇ ਵਿੱਚ ਇੱਕ ਇਨੀਸ਼ੀਏਟਿਵ ਲਿਆ ਕਿ ਅੱਜ ਸੇਵਾ ਕੇਂਦਰ ਦੇ ਵਿੱਚ ਪੰਜਾਬ ਤਕਰੀਬਨ ਸਵਾ ਪੰਜ ਸੌ ਦੇ ਕਰੀਬ ਸੇਵਾ ਕੇਂਦਰ ਨੇ, ਉਹਨਾਂ ਦੇ ਵਿੱਚ ਤਕਰੀਬਨ ਚਾਰ ਸੌ ਅਠੱਤੀ ਸਰਵਿਸਿਜ਼ ਨੇ ਜਿਹੜੀਆਂ ਉਹ ਦਿੱਤੀਆਂ ਜਾਂਦੀਆਂ ਨੇ। ਇੱਕ ਸੇਵਾ ਕੇਂਦਰ ਦੇ ਵਿੱਚ ਆਓ, ਆਪਦੇ ਡਾਕੂਮੈਂਟ ਪੂਰੇ ਕਰੋ ਔਰ ਉਹ ਬੱਝਵੇਂ ਦਿਨਾਂ ਦੇ ਵਿੱਚ ਫਿਕਸਡ ਟਾਈਮਲਾਈਨ ਹੈ ਹਰੇਕ ਕੰਮ ਦੀ, ਉਹ ਸਰਵਿਸ ਹੈ ਜਿਹੜੀ ਉਹ ਵਿਅਕਤੀ ਨੂੰ ਮਿਲ ਜਾਂਦੀ ਹੈ। ਸੋ ਸਭ ਤੋਂ ਪਹਿਲਾਂ ਤਾਂ ਅਸੀਂ ਤਕਰੀਬਨ ਸਾਲ ਭਰ ਦੇ ਕਰੀਬ ਹੋ ਗਿਆ ਇੱਕ ਇਨੀਸ਼ੀਏਟਿਵ ਲਿਆ ਸੀਗਾ ਕਿ ਜਿਹੜੇ ਸਰਟੀਫਿਕੇਟ ਨੇ, ਚਾਹੇ ਉਹ ਬਰਥ ਸਰਟੀਫਿਕੇਟ ਹੈ, ਚਾਹੇ ਉਹ ਕਾਸਟ ਸਰਟੀਫਿਕੇਟ ਹੈ, ਉਹਦੇ ਵਾਸਤੇ, ਉਹਦੀ ਕਲੈਕਸ਼ਨ ਵਾਸਤੇ ਬੰਦੇ ਨੂੰ ਸੇਵਾ ਕੇਂਦਰ ਦੇ ਵਿੱਚ ਨਾ ਆਉਣ ਆਉਣਾ ਪਵੇ। ਉਹ ਅੱਜ ਡਿਜੀਟਲੀ ਤੁਹਾਡੇ ਫੋਨ ਦੇ ਉੱਪਰ, WhatsApp ਦੇ ਉੱਪਰ ਹੈ ਜਿਹੜਾ S M S ਦੇ ਜ਼ਰੀਏ ਉਹ ਆ ਜਾਂਦਾ। ਤਕਰੀਬਨ ਤਕਰੀਬਨ ਇੱਕ ਸਾਲ ਦੇ ਵਿੱਚ ਪਚਵੰਜਾ ਲੱਖ ਸਰਟੀਫਿਕੇਟ ਹੈ ਜਿਹੜਾ ਉਹ ਪੰਜਾਬ ਦੇ ਵਿੱਚ ਸਾਡਾ ਮਹਿਕਮਾ ਜਿਹੜਾ, ਪੰਜਾਬ ਸਰਕਾਰ ਜਿਹੜੀ, ਉਹ ਲੋਕਾਂ ਨੂੰ ਡਿਲੀਵਰ ਕਰ ਚੁੱਕੀ ਹੈ। ਸੋ ਮੈਂ ਸਮਝਦਾ ਕਿ ਇੱਕ ਬਹੁਤ ਵੱਡਾ ਉਪਰਾਲਾ ਸੀਗਾ। ਆ ਹੁਣ ਪਿਛਲੇ ਦਿਨਾਂ ਦੇ ਵਿੱਚ ਅਸੀਂ ਤਕਰੀਬਨ ਛੇ ਮਹੀਨੇ ਤੋਂ ਇਹਦੇ ਉੱਪਰ ਕੰਮ, ਤਕਰੀਬਨ ਸਾਲ ਭਰ ਤੋਂ ਕੰਮ ਕਰ ਰਹੇ ਸੀਗੇ ਕਿ ਜਦੋਂ ਪਟਵਾਰੀਆਂ ਕੋਲ ਤੁਸੀਂ ਇੱਕ ਸਰਵਿਸ ਅਪਲਾਈ ਕਰਤੀ ਤੇ ਉਹ ਪਟਵਾਰੀ ਕੋਲ ਜਾਂਦੀ ਸੀਗੀ ਸਰਵਿਸ ਰਿਕਮੈਂਡ ਜਾਂ ਨਾਟ ਰਿਕਮੈਂਡ ਹੋਣ ਦੇ ਲਈ, ਮਨਜ਼ੂਰੀ ਦੇ ਲਈ, ਤੇ ਫਿਰ ਉਹਨਾਂ ਪਟਵਾਰੀਆਂ ਨੂੰ ਅਸੀਂ ਔਨ ਬੋਰਡ ਕੀਤਾ। ਤੇ ਮੈਨੂੰ ਦੱਸਦੇ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਪਿਛਲੇ ਛੇ ਮਹੀਨਿਆਂ ਦੇ ਵਿੱਚ ਤਕਰੀਬਨ ਅੱਠ ਲੱਖ ਪੈਂਹਠ ਹਜ਼ਾਰ ਪਟਵਾਰੀਆਂ ਕੋਲ ਉਹ ਜਿਹੜੀਆਂ ਐਪਲੀਕੇਸ਼ਨਾਂ ਨੇ ਉਹ ਗਈਆਂ ਤੇ ਉਹਨਾਂ ਨੇ ਉਹ ਡਿਸਪੋਜ਼ ਆਫ ਕਰ ਦਿੱਤੀਆਂ। ਇਹ ਇੱਕ ਬਹੁਤ ਵੱਡਾ, ਛੇ ਮਹੀਨਿਆਂ ਦੇ ਵਿੱਚ ਮੈਂ ਸਮਝਦਾ ਕਿ ਬਹੁਤ ਵੱਡਾ ਉਪਰਾਲਾ ਜਿਹੜਾ, ਅਚੀਵਮੈਂਟ ਹੈ ਜਿਹੜੀ ਉਹ ਹੋਈ ਹੈ। ਪਰ ਇਹਦੇ ਵਿੱਚ ਸਾਥੀਓ ਇੱਕ ਹੋਰ ਦਿੱਕਤ ਮਹਿਸੂਸ ਹੋ ਰਹੀ ਸੀਗੀ, ਕਿਉਂਕਿ ਪਟਵਾਰੀ ਵੀ ਕਈ ਵਾਰੀ ਉਹਨਾਂ ਨੂੰ ਵੀ ਪੂਰੇ ਪਿੰਡ ਦਾ ਨਹੀਂ ਪਤਾ ਹੁੰਦਾ ਜਾਂ ਟਰਾਂਸਫਰ ਹੋ ਕੇ ਨਵੀਂ ਜਗ੍ਹਾ ਗਏ ਹੁੰਦੇ ਨੇ, ਉਹਨਾਂ ਨੇ ਵੀ ਅੱਗੋਂ ਰਿਕਮੈਂਡੇਸ਼ਨ ਹੈ ਜਿਹੜੀ, ਸਿਫਾਰਿਸ਼ ਹੈ ਜਿਹੜੀ, ਉਹ sarpanch ਤੋਂ, ਐਮਸੀ ਤੋਂ ਜਾਂ ਨੰਬਰਦਾਰ ਤੋਂ ਲੈਣੀ ਹੁੰਦੀ ਹੈ, ਤੇ ਉਹਦੇ ਵਾਸਤੇ ਵੀ ਕਈ ਵਾਰੀ ਆਮ ਲੋਕਾਂ ਨੂੰ ਖੱਜਲ ਖੁਆਰੀ ਹੁੰਦੀ ਹੈ, ਕਈ ਕਈ ਚੱਕਰ ਲੱਗ ਜਾਂਦੇ ਨੇ। ਸੋ ਉਸ ਚੀਜ਼ ਨੂੰ ਵੀ ਸੌਖਾ ਕਰਨ ਦੇ ਲਈ ਅਸੀਂ ਇੱਕ ਹੋਰ ਉਪਰਾਲਾ ਕੀਤਾ ਜਿਹੜਾ ਕਿ ਅੱਜ ਲਾਂਚ ਕਰਨ ਜਾ ਰਹੇ ਹਾਂ, ਕਿ ਪਟਵਾਰੀਆਂ ਤੋਂ sarpanch ਨੂੰ, ਨੰਬਰਦਾਰ ਨੂੰ ਔਰ ਐਮਸੀ ਨੂੰ ਇੱਕ ਮੈਸੇਜ ਆਏਗਾ, ਬੜਾ ਸਿੰਪਲ ਹੋਏਗਾ ਕਿ ਇਸ ਬੰਦੇ ਦੀ ਐਪਲੀਕੇਸ਼ਨ ਆਈ ਹੈ, ਤੁਸੀਂ ਇਹਨੂੰ ਰਿਕਮੈਂਡ ਕਰਦੇ ਹੋ ਜਾਂ ਨਾਟ ਰਿਕਮੈਂਡ ਕਰਦੇ ਹੋ। ਉਹਦੇ ਬਾਰੇ ਤੁਸੀਂ WhatsApp ਦੇ ਉੱਪਰ ਹੀ ਯੈਸ ਜਾਂ ਨੋ ਲਿਖਣਾ ਹੈ ਤੇ ਉਹ ਰਿਕਮੈਂਡੇਸ਼ਨ ਹੋ ਕੇ ਉਹ ਪਟਵਾਰੀ ਕੋਲ ਚਲੀ ਜਾਣੀ ਹੈ, ਔਰ ਫਿਰ ਉਸ ਤੋਂ ਬਾਅਦ ਜਿਸ ਮਹਿਕਮੇ ਨਾਲ ਵੀ ਉਹ ਸੰਬੰਧਿਤ ਹੈਗਾ ਉਹ ਤੋਂ ਸਰਵਿਸ ਹੈ ਜਿਹੜੀ ਬੱਝਵੇਂ ਦਿਨਾਂ ਦੇ ਵਿੱਚ ਸੇਵਾ ਕੇਂਦਰ ਤੋਂ ਉਸ ਵਿਅਕਤੀ ਨੂੰ ਘਰ ਬੈਠਿਆਂ ਡਿਲੀਵਰ ਹੋ ਜਾਣੀ ਹੈ, ਉਹਦੇ ਤੱਕ ਪਹੁੰਚ ਜਾਣੀ ਹੈ। ਮੈਂ ਸਮਝਦਾ ਕਿ ਇਹੋ ਜਿਹੀ ਇਹ ਸਰਵਿਸ ਹੈ ਜਿਹੜੀ ਇਸ ਕਰਕੇ ਨਿਵੇਕਲੀ ਹੈ ਕਿਉਂਕਿ ਪੂਰੇ ਮੁਲਕ ਦੇ ਵਿੱਚ ਸਾਥੀਓ, ਮੈਨੂੰ ਦੱਸਦੇ ਹੋਏ ਖੁਸ਼ੀ ਤੇ ਮਾਣ ਮਹਿਸੂਸ ਹੋ ਰਿਹਾ ਹੈ ਕਿ ਪੂਰੇ ਮੁਲਕ ਦੇ ਵਿੱਚ ਕੱਲਮ ਕੱਲਾ ਪੰਜਾਬ ਇਹੋ ਜਿਹਾ ਸੂਬਾ ਬਣ ਗਿਆ ਅੱਜ ਜਿਹਦੇ ਵਿੱਚ ਲੋਕਾਂ ਨੂੰ ਘਰ ਬੈਠਿਆਂ ਇਹ ਸਰਵਿਸਿਜ਼ ਨੇ ਜਿਹੜੀਆਂ ਉਹ ਮਿਲਣਗੀਆਂ। ਸੋ ਮੇਰੀ ਤੁਹਾਨੂੰ ਤਕਰੀਬਨ ਪੰਜ ਹਜ਼ਾਰ ਦੇ ਕਰੀਬ ਪਟਵਾਰੀ ਉਹ ਔਨ ਬੋਰਡ ਹੋ ਚੁੱਕੇ, ਅੱਠ ਹਜ਼ਾਰ ਜਿਹੜੇ ਨਵੇਂ ਚੁਣੇ ਹੋਏ sarpanch ਨੇ ਉਹਨਾਂ ਨੂੰ ਮੁਬਾਰਕਾਂ ਵੀ ਨੇ, ਉਹ ਔਨ ਬੋਰਡ ਹੋ ਚੁੱਕੇ, ਤਕਰੀਬਨ ਪੰਜ ਹਜ਼ਾਰ ਦੇ ਕਰੀਬ ਉਹ ਰਹਿੰਦੇ ਨੇ। ਸਾਰੇ ਦੇ ਸਾਰੇ ਨੰਬਰਦਾਰ ਸਾਹਿਬਾਨਾਂ ਨੂੰ, ਉਹਨਾਂ ਨੂੰ ਵੀ ਬੇਨਤੀ ਹੈ, ਸਾਰੇ ਜਿਹੜੇ ਨਵੇਂ ਜਿਹੜੇ ਐਮਸੀ ਨੇ ਉਹਨਾਂ ਨੂੰ ਵੀ ਬੇਨਤੀ ਹੈ ਕਿ ਵਿਦਇਨ ਦਿਸ ਮੰਥ ਦਸੰਬਰ ਦਸੰਬਰ ਦੇ ਵਿੱਚ ਉਹਨਾਂ ਨੂੰ ਔਨ ਬੋਰਡ ਹੈ ਜਿਹੜੇ ਉਹ ਕਰ ਲਓ। ਜਿਹੜੀ ਅੱਗੇ ਕਾਰਪੋਰੇਸ਼ਨ ਦੀ ਇਲੈਕਸ਼ਨਸ ਨੇ, ਉਹਨਾਂ ਵਾਸਤੇ ਚਾਹੇ ਮਹੀਨਾ ਹੋਰ ਐਕਸਟੈਂਡ ਆਪਾਂ ਕਰ ਲਈਏ, ਬਟ ਇਹ ਤਕਰੀਬਨ ਪੈਂਤੀ ਚਾਲੀ ਹਜ਼ਾਰ ਸਾਰੇ ਜੋ ਗਰਾਊਂਡ ਪੱਧਰ ਦੇ ਨਾਲ ਜੁੜੇ ਹੋਏ, ਆਮ ਲੋਕਾਂ ਦੇ ਨਾਲ ਜੁੜੇ ਹੋਏ, ਜਿਹੜੀ ਪੂਰੀ ਦੀ ਪੂਰੀ ਲੀਡਰਸ਼ਿਪ ਹੈ, ਚਾਹੇ ਉਹ sarpanch ਨੇ, ਚਾਹੇ ਐਮਸੀ ਨੇ, ਔਰ ਚਾਹੇ ਨੰਬਰਦਾਰ ਨੇ, ਇਹ ਤੁਸੀਂ ਜਦੋਂ ਜੁੜ ਜਾਓਗੇ ਤੇ ਬਹੁਤ ਵੱਡਾ ਰਿਲੀਫ ਹੈ ਜਿਹੜਾ, ਬਹੁਤ ਵੱਡੀ ਰਾਹਤ ਹੈ ਜਿਹੜੀ ਉਹ ਪੰਜਾਬ ਦੇ ਲੋਕਾਂ ਨੂੰ ਮਿਲਣੀ ਹੈ ਕਿ ਘਰ ਬੈਠੇ ਹੀ ਤੁਸੀਂ ਸਰਵਿਸ ਅਪਲਾਈ ਕਰ ਸਕਦੇ ਹੋ ਮਹਿਕਮੇ ਨੂੰ। ਮਹਿਕਮੇ ਨੇ ਸਾਰੀ ਵੈਰੀਫਿਕੇਸ਼ਨਾਂ ਕਰਨੀਆਂ ਨੇ। ਬੱਝਵੇਂ ਦਿਨਾਂ ਦੇ ਵਿੱਚ ਉਹ ਪਟਵਾਰੀ ਕੋਲ ਜਾਣਾ, ਪਟਵਾਰੀ ਤੋਂ ਤੁਹਾਡੇ ਕੋਲ ਤੇ ਤੁਹਾਡੇ ਕੋਲੋਂ ਰਿਕਮੈਂਡ ਹੋਣ ਤੋਂ ਬਾਅਦ ਬੱਝਵੇਂ ਦਿਨਾਂ ਦੇ ਵਿੱਚ ਹੀ ਉਹ ਉਹ ਹਰ ਵਿਅਕਤੀ ਨੂੰ, ਐਪਲੀਕੈਂਟ ਨੂੰ ਘਰ ਬੈਠੇ ਸਰਵਿਸ ਹੈ ਜਿਹੜੀ ਉਹ ਪਹੁੰਚ ਜਾਣੀ ਹੈ। ਸੋ ਇੱਕ ਤਾਂ ਮੇਰੀ ਤੁਹਾਨੂੰ ਇਹ ਬੇਨਤੀ ਹੈ ਕਿ ਇਹ ਤੁਸੀਂ ਜਲਦੀ ਤੋਂ ਜਲਦੀ ਸਾਰੇ ਔਨ ਬੋਰਡ ਹੋ ਜਾਓ, ਕਿਉਂਕਿ ਇੱਕ ਜਨਵਰੀ ਤੋਂ ਜਿਹੜੀਆਂ ਆਫਲਾਈਨ ਹੈ ਜਿਹੜਾ ਉਹ ਅਸੀਂ ਕੰਮ ਬੰਦ ਕਰ ਦੇਣਾ, ਸਿਰਫ ਔਰ ਸਿਰਫ ਆਨਲਾਈਨ ਵੈਰੀਫਿਕੇਸ਼ਨ ਹੈ ਜਿਹੜੀ ਉਹੀ ਸ਼ੁਰੂ ਹੋਏਗੀ। ਔਰ ਇਹਦੇ ਨਾਲ ਨਾਲ ਹੋਰ ਮੈਂ ਦੋ ਇਨੀਸ਼ੀਏਟਿਵ ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਬੜੀ ਜਲਦੀ ਹੀ ਕਰਾਂਗੇ। ਇੱਕ WhatsApp chatbot ਸ਼ੁਰੂ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਜਿਹੜੀ ਸਰਵਿਸ ਤੁਸੀਂ ਲੈਣੀ ਹੈ ਪੰਜਾਬ ਦੇ ਵਿੱਚ, ਜਿਸ ਸੇਵਾ ਕੇਂਦਰ ਦੇ ਵਿੱਚੋਂ ਲੈਣੀ ਹੈ, ਕਿਹੜੀ ਸਰਵਿਸ ਲੈਣੀ ਹੈ, ਕਦੋਂ ਤੁਸੀਂ ਆਪਦੀ ਅਪਾਇੰਟਮੈਂਟ ਫਿਕਸ ਕਰਨੀ ਹੈ, ਉਹ ਤੁਸੀਂ ਘਰ ਬੈਠੇ ਹੀ ਬੁੱਕ ਕਰ ਸਕਦੇ ਹੋ। ਪਹਿਲਾਂ ਵਾਲਾ ਸਿਸਟਮ ਨਹੀਂ ਕਿ ਜਾਓ ਲਾਈਨਾਂ 'ਚ ਲੱਗੇ ਰਹੋ ਕਈ ਕਈ ਘੰਟੇ, ਬੜਾ ਲੰਬਾ ਸਮਾਂ ਵੇਟ ਕਰਨੀ ਪੈਂਦੀ ਹੈ ਲਾਈਨਾਂ ਦੇ ਵਿੱਚ। ਉਹਦੀ ਬੱਚਤ ਦੇ ਲਈ ਅਸੀਂ ਉਹ ਉਹ ਚੈਟਬੋਟ ਹੈ ਜਿਹੜਾ ਉਹ ਜਾਰੀ ਕਰਾਂਗੇ, ਪੰਜਾਬੀ ਦੇ ਵਿੱਚ ਹੋਏਗਾ। ਆ ਵੀ ਪ੍ਰੋਸੈਸ ਹੈ ਜਿਹੜਾ ਸਾਰਾ ਪੰਜਾਬੀ ਦੇ ਵਿੱਚ ਹੋਏਗਾ ਤਾਂ ਕਿ ਕਿਸੇ ਨੂੰ ਦਿੱਕਤ ਨਾ ਆਵੇ। ਤੇ ਉਹਦੇ ਨਾਲ ਤੁਸੀਂ ਬੱਝਵੇਂ ਟਾਈਮ ਦੇ ਉੱਪਰ ਤੁਹਾਨੂੰ ਟੋਕਨ ਹੈ ਜਿਹੜਾ ਉਹ ਆਨਲਾਈਨ ਹੀ ਮਿਲ ਜਾਏਗਾ। ਉਹ ਜਾ ਕੇ ਤੁਸੀਂ ਟੋਕਨ ਦਿਖਾਓਗੇ ਤੇ ਨਾਲ ਦੀ ਨਾਲ ਜਿਹੜਾ ਤੁਹਾਡੀ ਅਪਾਇੰਟਮੈਂਟ ਹੈ, ਪੰਜਾਂ ਮਿੰਟਾਂ ਦੇ ਵਿੱਚ ਤੁਸੀਂ ਸੇਵਾ ਕੇਂਦਰ ਦੇ ਵਿੱਚ ਫ੍ਰੀ ਹੋ ਜਾਓਗੇ। ਇਹ ਵੀ ਬੜੀ ਜਲਦੀ ਹੀ ਕਰਨ ਜਾ ਰਹੇ ਹਾਂ। ਔਰ ਇਸ ਤੋਂ ਇਲਾਵਾ ਇੱਕ ਹੋਰ ਇਨੀਸ਼ੀਏਟਿਵ ਹੈ ਜਿਹੜਾ ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਸਾਥੀਓ, ਉਹ ਤੁਹਾਨੂੰ ਅੱਜ ਐਡਵਾਂਸ ਦੇ ਵਿੱਚ ਹੀ ਖੁਸ਼ਖਬਰੀ ਜਿਹੜੀ ਉਹ ਦੇ ਦਈਏ। ਦੇਖੋ, ਮੈਂ ਇਹ ਮੰਨ ਕੇ ਚੱਲਦਾ ਕਿ ਜਿਵੇਂ ਮੈਂ ਪਹਿਲਾਂ ਕਿਹਾ ਕਿ ਸਰਕਾਰ ਉਹੀ ਕਾਮਯਾਬ ਹੈ ਜਿਹੜੀ ਬਿਨਾਂ ਪੈਸੇ ਤੋਂ ਔਰ ਬਿਨਾਂ ਸਿਫਾਰਸ਼ਾਂ ਤੋਂ, ਬਿਨਾਂ ਖੱਜਲ ਖੁਆਰੀ ਤੋਂ ਲੋਕਾਂ ਨੂੰ ਸਰਵਿਸ ਦੇ ਦੇ। ਅੱਜ ਦੀ ਤਾਰੀਖ ਦੇ ਵਿੱਚ ਜਿਹੜੇ ਸਾਡੇ ਸੇਵਾ ਕੇਂਦਰ ਵਿੱਚ ਹਰ ਸਰਵਿਸ ਬੱਝਵੇਂ ਦਿਨਾਂ ਦੇ ਵਿੱਚ ਦਿੱਤੀ ਜਾਂਦੀ ਹੈ, ਪਰ ਕਈ ਮਹਿਕਮੇ ਇਹੋ ਜਿਹੇ ਨੇ ਜਿਹੜੇ ਕਿ ਆਫਲਾਈਨ ਨੇ। ਜੇ ਸਪੋਜ਼ ਰੈਵਨਿਊ ਦਾ ਹੋ ਗਿਆ, ਜਿਹੜਾ ਤੁਹਾਡਾ ਮਾਲ ਮਹਿਕਮਾ ਹੋ ਗਿਆ, ਲੋਕਲ ਗਵਰਨਮੈਂਟ ਹੋ ਗਿਆ, ਕਮੇਟੀਆਂ ਹੋ ਗਈਆਂ, ਤੁਹਾਡਾ ਬਿਜਲੀ ਬੋਰਡ ਹੋ ਗਿਆ, ਇਹੋ ਜਿਹੇ ਕਈ ਮਹਿਕਮੇ ਨੇ ਜਿੱਥੇ ਖੱਜਲ ਖੁਆਰੀ ਹੈ ਜਿਹੜੀ, ਕਿਉਂਕਿ ਉਹ ਆਫਲਾਈਨ ਨੇ, ਇਸ ਕਰਕੇ ਉਹਨਾਂ ਦੀ ਮੋਨੀਟਰਿੰਗ ਹੈ ਜਿਹੜੀ ਉਹ ਘੱਟ ਹੁੰਦੀ ਹੈ। ਉਹਨਾਂ ਮਹਿਕਮੇ ਦੀਆਂ ਪਚਾਨਵੇਂ ਸਰਵਿਸਿਜ਼ ਨੂੰ ਵੀ ਅਸੀਂ ਆਨਲਾਈਨ ਕਰਨ ਲੱਗੇ ਹਾਂ ਤਾਂ ਕਿ ਕੋਈ ਵਿਅਕਤੀ ਕਿਸੇ ਮਹਿਕਮੇ ਦੇ ਵਿੱਚ ਜਾਵੇ, ਆਪਦੀ ਦਰਖਾਸਤ ਦਵੇ ਤੇ ਦਰਖਾਸਤ ਦੇ ਉੱਪਰ ਸਰਕਾਰੀ ਮੁਲਾਜ਼ਮ, ਚਾਹੇ ਉਹ ਨਿਚਲੇ ਪਟਵਾਰੀ ਤੋਂ ਜਾਂ ਬੀਡੀਓ ਤੋਂ ਲੈ ਕੇ ਚਾਹੇ ਚੀਫ ਸੈਕਟਰੀ ਤੱਕ ਕਿਉਂ ਨਾ ਸਰਵਿਸ ਉਹ ਦੇਣ ਦੀ ਜ਼ਿੰਮੇਵਾਰੀ ਬਣਦੀ ਹੋਵੇ, ਹਰ ਅਫਸਰ ਦੇ ਬੱਝਵੇਂ ਦਿਨ ਨੇ ਜਿਹੜੇ ਉਹ ਫਿਕਸ ਕਰ ਦਿੱਤੇ ਜਾਣਗੇ ਕਿ ਇੱਕ ਪਟਵਾਰੀ ਨੇ ਤਿੰਨ ਦਿਨਾਂ 'ਚ ਕਰਨਾ ਹੈ, ਤਹਿਸੀਲਦਾਰ ਨੇ ਦੋ ਦਿਨਾਂ 'ਚ ਕਰਨਾ ਹੈ, ਐਸਡੀਐਮ ਨੇ ਚਾਰ ਦਿਨਾਂ 'ਚ ਕਰਨਾ ਹੈ। ਬੱਝਵੇਂ ਦਿਨਾਂ ਦੇ ਵਿੱਚ ਉਹ ਸਰਵਿਸ ਹੈ ਜਿਹੜੀ ਉਹ ਡਿਲੀਵਰ ਹੋ ਜੂਗੀ ਬੰਦੇ ਨੂੰ ਘਰ ਬੈਠੇ। ਜਿਹੜੀਆਂ ਅੱਜ ਦੀ ਡੇਟ ਦੇ ਵਿੱਚ ਜਿਹੜੇ ਮਹਿਕਮੇ ਨਹੀਂ ਵੀ ਸਾਡੇ ਕੋਲ ਔਨ ਬੋਰਡਡ ਹੈਗੇ, ਉਹ ਵੀ ਬੜੀ ਜਲਦੀ ਕਰਨ ਜਾ ਰਹੇ ਹਾਂ, ਤਾਂ ਕਿ ਸਰਕਾਰੀ ਦਫ਼ਤਰਾਂ ਦੇ ਵਿੱਚੋਂ ਜਿਹੜਾ ਚਾਹੇ ਕਰਪਸ਼ਨ ਦੀਆਂ ਗੱਲਾਂ ਹੁੰਦੀਆਂ ਨੇ, ਚਾਹੇ ਖੱਜਲ ਖੁਆਰੀ ਦੀਆਂ ਦੀਆਂ ਗੱਲਾਂ ਹੁੰਦੀਆਂ ਨੇ, ਚਾਹੇ ਜਿਹੜੇ ਧੱਕੇ ਕਈ ਵਾਰੀ ਲੋਕਾਂ ਨੂੰ ਖਾਣੇ ਪੈਂਦੇ ਨੇ, ਕਈ ਕਈ ਚੱਕਰ ਲਾਉਣੇ ਪੈਂਦੇ ਨੇ, ਇਹ ਸਾਰੇ ਦਾ ਸਾਰਾ ਸਿਸਟਮ ਹੈ ਜਿਹੜਾ ਉਹ ਪ੍ਰਮਾਤਮਾ ਸੁੱਖ ਰੱਖੇ, ਤੁਹਾਡਾ ਸਾਰਿਆਂ ਦਾ ਸਹਿਯੋਗ ਚਾਹੀਦਾ। ਬੜੀ ਜਲਦੀ ਹੀ ਪੰਜਾਬ ਦੇ ਸਰਕਾਰੀ ਦਫ਼ਤਰਾਂ ਦੇ ਵਿੱਚੋਂ ਖੱਜਲ ਖੁਆਰੀ ਦਾ, ਧੱਕੇ ਜਿਹੜੇ ਖਾਣੇ ਪੈਂਦੇ ਨੇ ਅਫਸਰਾਂ ਅਫਸਰਾਂ ਜਿਹੜੇ ਆਮ ਲੋਕਾਂ ਨੂੰ, ਔਰ ਜਿਹੜੇ ਕਰਪਸ਼ਨ ਦੀ ਜੇ ਕੋਈ ਗੱਲ ਚੱਲਦੀ ਹੈ ਉਹਨੂੰ ਜੜੋਂ ਖਤਮ ਕਰਨ ਦਾ ਕੰਮ ਹੈ ਜਿਹੜਾ ਉਹ ਪੰਜਾਬ ਸਰਕਾਰ ਸਾਡੇ ਮਹਿਕਮੇ ਦੇ ਜ਼ਰੀਏ ਇਹ ਕਰਕੇ ਦਿਖਾਊਗੀ। ਇਹ ਪੰਜਾਬ ਦੇ ਨਾਲ ਕਮਿਟਮੈਂਟ ਹੈ। ਸੋ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਹੈ। ਔਰ ਮੈਨੂੰ ਇਹ ਦੱਸਦੇ ਖੁਸ਼ੀ ਮਹਿਸੂਸ ਹੋ ਰਹੀ ਕਿ ਸਾਡੇ ਕਨੈਕਟ ਐਪ ਹੈ ਕਿ ਜਿਹਨੂੰ ਕਿ ਵੈਸੇ ਤਾਂ ਕੇਂਦਰ ਸਰਕਾਰ ਬਹੁਤ ਧੱਕੇ ਕਰਦੀ ਹੈ, ਮਤਰੇਈ ਮਾਂ ਵਾਲਾ ਸਲੂਕ ਕਰਦੀ ਹੈ ਪੰਜਾਬ ਦੇ ਹਰ ਕੰਮ ਦੇ ਵਿੱਚ ਹੀ, ਪਰ ਮਜਬੂਰੀ ਵਸ ਉਹਨਾਂ ਨੂੰ ਵੀ ਸਾਡੀ ਇੱਕ ਕਨੈਕਟ ਐਪ ਹੈ ਜਿਹਨੂੰ ਕਿ ਗਵਰਨਮੈਂਟ ਆਫ ਇੰਡੀਆ ਵੱਲੋਂ, ਭਾਰਤ ਸਰਕਾਰ ਵੱਲੋਂ ਨੰਬਰ ਇੱਕ ਰੈਂਕ ਹੈ ਜਿਹੜਾ ਉਹ ਪਿਛਲੇ ਸਮੇਂ ਦੇ ਵਿੱਚ ਦਿੱਤਾ ਗਿਆ ਹੈ। ਸੋ ਤੁਹਾਡਾ ਸਾਥੀਓ, ਮੇਰੇ ਵੀਰੋ, ਬਹੁਤ ਬਹੁਤ ਧੰਨਵਾਦ। ਔਰ ਮੈਂ ਉਮੀਦ ਕਰੂੰਗਾ ਕਿ ਇਸ ਇੱਕ ਇਨੀਸ਼ੀਏਟਿਵ ਦੇ ਜ਼ਰੀਏ, ਇਸ ਇੱਕ ਉਪਰਾਲੇ ਦੇ ਜ਼ਰੀਏ ਆਪਾਂ ਪੰਜਾਬ ਦੇ ਤਿੰਨ ਕਰੋੜ ਲੋਕਾਂ ਦੀ ਦੀ ਦਾ ਜੀਵਨ ਹੈ ਜਿਹੜਾ ਉਹਨੂੰ ਸੁਖਾਲਾ ਕਰਾਂਗੇ, ਉਹਨੂੰ ਸੌਖਾ ਕਰਾਂਗੇ ਔਰ ਘਰ ਬੈਠਿਆਂ ਉਹਨਾਂ ਨੂੰ ਸਰਵਿਸਿਜ਼ ਨੇ ਜਿਹੜੀਆਂ ਮਿਲਣ। ਇਸ ਉਪਰਾਲੇ ਦੇ ਵਿੱਚ ਤੁਸੀਂ ਸਾਡਾ ਸਾਡੇ ਨਾਲ ਬਾਹਾਂ ਦੇ ਨਾਲ ਬਾਹਾਂ ਜੋੜ ਕੇ, ਮੋਢੇ ਦੇ ਨਾਲ ਮੋਢਾ ਜੋੜ ਕੇ ਤੁਸੀਂ ਚੱਲੋਗੇ ਤਾਂ ਕਿ ਲੋਕਾਂ ਨੂੰ ਇੱਕ ਚੰਗਾ ਸੁਸ਼ਾਸਨ ਹੈ ਜਿਹੜਾ ਉਹ ਆਪਾਂ ਸਾਰੇ ਰਲ ਮਿਲ ਕੇ ਦੇ ਸਕੀਏ। ਸੋ ਇਹਨਾਂ ਹੀ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਔਰ ਸਾਰੀ ਦੀ ਸਾਰੀ ਸਾਡੇ ਆਫੀਸਰਸ ਦੀ ਟੀਮ ਦਾ, ਸਾਰੇ ਮੀਡੀਆ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।